ਕਿੱਦਾਂ ਕਿਰਨ, ਲੱਗੀਆਂ ਫਿਰ ਪੂਰੀਆਂ ਰੌਣਕਾਂ ਭੂਆ ਘਰ?
ਪੂਰੀਆਂ।
ਹੈਂ, ਨਜ਼ਾਰੇ ਵੱਜੇ ਪਏ ਹੈਂ।
ਹਾਂਜੀ।
ਇੰਨੀ ਗਰਮੀ ਤੇ ਚੁੱਲ੍ਹੇ 'ਚ ਬਹਿ ਕੇ ਰੋਟੀਆਂ ਲਾਉਣ ਡਈ ਆ, ਠੰਡ ਲੱਗਣ ਡਈ ਆ।
ਠੰਡ ਲੱਗਣ ਡਈ ਸਾਨੂੰ।
ਹੈਂ, ਭੂਆ ਨਾਲ ਗੱਪਾਂ ਮਾਰਨ ਡੇ ਜੇ, ਕੰਪਨੀ ਭੂਆ ਨੂੰ ਦੇਣ ਡੇ,
ਭੂਆ ਨਾਲ ਗੱਪਾਂ ਮਾਰਨ ਡੇ ਆ। ਕੰਪਨੀ ਦੇਣੀ ਭੂਆ ਨੂੰ। ਮੈਂ ਕਿ ਭੂਆ ਕਹੇ ਨਾ ਕਿ ਮੈਨੂੰ ਕੱਲੀ ਨੂੰ ਰੋਟੀਆਂ ਡੈ।
ਰੋਟੀਆਂ ਲਾਉਣ ਡਿਆ ਆ।
ਇਹ ਅੱਗ ਸੇਕਣ ਡੇ ਨਾ ਮੇਰੇ ਲਾਗੇ ਬਹਿ ਕੇ।
ਭੂਆ ਤੇਰੀਆਂ ਗੱਲਾਂ ਦੱਸਣ ਡਈ ਬਚਪਨ ਦੀਆਂ।
ਆਹੋ।
ਅੱਛਾ, ਮੇਰੀਆਂ ਗੱਲਾਂ ਦੱਸਣ ਡਈ ਭੂਆ, ਕਿਹੜੀਆਂ ਵਾਰਦਾਤਾਂ ਸੁਣਾਈ ਜਾਂਦੀ ਮੇਰੀਆਂ ਤੂੰ?
ਮੈਂ ਆਪਣੀਆਂ ਭਤੀਆਂ ਨੂੰ ਡਈ ਦੱਸਣ ਤੇਰੀਆਂ ਪਿਛਲੀਆਂ ਗੱਲਾਂ, ਜਿੱਦਾਂ ਤੂੰ ਕਰਦਾ
ਹੈਂ, ਮੈਨੂੰ ਵੀ ਦੱਸੀਆਂ ਜਰਾ ਕੁ,
ਬਚਪਨ ਦੀਆਂ।
ਜਿੱਦਾਂ ਤੂੰ ਹਰਕਤਾਂ ਕਰਦਾ ਰਿਹਾ ਆ
ਕਿਹੜੀਆਂ ਹਰਕਤਾਂ ਮੈਂ ਕਰਦਾ ਰਿਹਾ ਆ?
ਕਰਦਾ ਰਿਹਾ। ਮੇਰੇ ਕੋਲ ਜਦੋਂ ਆਉਣਾ ਤੇ ਇਹਨੇ ਆਣ ਕੇ ਤੇ ਮੈਨੂੰ ਬੜਾ ਹੀ ਸਤਾਉਣਾ ਆਣ ਕੇ ਨਿੱਕੇ ਹੁੰਦੇ ਨੇ।
ਅੱਛਾ।
ਆਹੋ, ਕਦੀ ਭੂਆ ਮੈਂ ਆਹ ਖਾਣਾ, ਕਦੀ ਭੂਆ ਮੈਂ ਆਹ ਖਾਣਾ ਆ।
ਹੂੰ, ਅੱਛਾ।
ਫਿਰ ਮੈਂ ਕਈ ਵਾਰ ਤੇ ਇਹਨੇ ਮੈਨੂੰ ਆਖਣਾ ਵੀ ਮੈਨੂੰ ਬਤਾਊਂ ਚਾਹੀਦੇ ਆ, ਮੈਨੂੰ ਬਤਾਊਆਂ ਦੀ ਸਬਜ਼ੀ ਚਾਹੀਦੀ ਆ।
ਹਾਂ। ਅੱਛਾ।
ਬਤਾਊਂ ਬੜੇ ਪਸੰਦ ਹੁੰਦੇ ਸੀ।
ਹੁਣ ਤੇ ਭੂਆ ਜੀ ਬਤਾਊਂ ਪਸੰਦ ਕਰਦੇ ਨੀ ਉਹ।
ਇਹਨੂੰ ਪਸ ਆਏ ਬੜੇ ਪਸੰਦ ਇਹਨੂੰ। ਫਿਰ ਮੈਂ ਸਾਰਾ ਪਿੰਡ ਫਿਰ ਛੱਡਿਆ, ਮੈਨੂੰ ਬਤਾਊਂ ਨਾ ਕਿਤੋਂ ਮਿਲਣ।
ਅੱਛਾ, ਫੇਰ ਕੀ ਕੀਤਾ?
ਕਿਰਨ ਮੇਰੀ ਗੱਲ ਸੁਣ, ਭੂਆ ਜਿਹੜਾ ਸਬਜ਼ੀ ਵਾਲਾ ਭਾਈ ਆਏ ਉਹਨੂੰ ਪੁੱਛੇ ਜਾ ਕੇ, ਭਾ ਤੇਰੇ ਕੋਲ ਬਤਾਊਂ ਹੈਗੇ ਆ?
ਹਾਏ ਹਾਏ।
ਇਹੋ ਜਿਹਾ ਚੰਦਰਾ ਦਿਨ ਚੜਿਆ ਸੀ ਉਦੋਂ, ਕੋਈ ਭਾਈ ਬਤਾਊਂ ਨਹੀਂ ਲੈ ਕੇ ਆਇਆ ਉਦੋਂ।
ਬਤਾਊਂ ਨੀ ਆਖੇ ਮੈਂ ਖਾਣੇ ਬਤਾਊਂ, ਜਿੱਥੋਂ ਮਰਜ਼ੀ ਮੈਨੂੰ ਲੈ ਕੇ ਦੇ।
ਤੇ ਆ ਕੇ ਮੈਂ ਖਾਣੇ ਬਤਾਊਂ ਹੀ ਆ।
ਫੇਰ ਭੂਆ,
ਫਿਰ ਮਿਲੇ ਹੀ ਨਾ।
ਤੇ ਰੋਟੀ ਕਾਹਦੇ ਨਾਲ ਖਾਧੀ ਫਿਰ?
ਫਿਰ ਇਸ ਤਰ੍ਹਾਂ ਹੀ ਰੁੱਖੀ ਮਿੱਸੀ ਖਾ ਲਈ ਜਿੱਦਾਂ ਅਸੀਂ ਖਾਣ ਡੇ।
ਫੱਕਰ ਸੁਭਾਅ ਹੀ ਸਾਡਾ, ਰੁੱਖੀ ਮਿੱਸੀ ਖਾਏ ਕੇ ਠੰਡਾ ਪਾਣੀ ਪੀ।
ਬਾਅਦ ਚ ਠੰਡਾ।
ਚੰਗਾ ਪੱਕਾ ਭੂਆ ਵਿਚਾਰੀ ਨੂੰ।
ਵਿਚਾਰੇ ਨੂੰ ਸਾਰੇ ਪਿੰਡ ਚ ਫੇਰਤਾ ਬਤਾਊਆਂ ਕਰਕੇ ਤੇ।
ਆ ਫਿਰ ਕੀ ਕਰਦੀ ਸੀ, ਨਹੀਂ ਮਿਲੇ ਕਿਤੇ ਮਿਲੇ। ਫਿਰ ਮੈਨੂੰ ਆਖੇ ਮੈਨੂੰ ਦਹੀਂ ਲਿਆ ਕੇ ਦੇ।
ਅੱਛਾ।
ਇੰਨਾ ਇਹਨੇ ਸਤਾ- ਦਹੀਂ ਇਹਨੂੰ ਬੜਾ ਪਸੰਦ ਸੀ।
ਦਹੀਂ ਬੜਾ ਪਸੰਦ ਹੁੰਦਾ ਸੀ।
ਦਹੀਂ ਤੇ ਅਜੇ ਵੀ ਬੜਾ ਪਸੰਦ ਆ।
ਦਹੀਂ ਲੈ ਮੈਨੂੰ ਲਿਆ ਕੇ ਦੋ। ਮੈਂ ਵੀ ਫੁੱਫੜ ਤੇਰੇ ਤੇ ਇੱਥੇ, ਤੇ ਮੈਂ ਕੌਣ ਲਿਆ ਕੇ ਤੈਨੂੰ ਦਹੀਂ ਦੇਵੇ ਹੁਣ?
ਹਾਂ।
ਹੂੰ,
ਮੈਂ ਕਿਸ ਤਰ੍ਹਾਂ ਜਾ ਕੇ ਤੇ ਲਿਆ ਕੇ ਤੈਨੂੰ ਦਾਂ? ਜਾ- ਜਾਣਾ ਵੀ ਅੱਡੇ ਤੇ ਪੈਣਾ ਸੀ, ਦਹੀਂ ਕਿੱਥੋਂ ਲਿਆ ਕੇ ਦੇਣਾ ਸੀ?
ਅੱਛਾ।
ਫਿਰ ਮੈਂ ਟਾਲਿਆ ਟੂਲਿਆ, ਗੱਲਾਂ ਗੁੱਲਾਂ ਕਰਕੇ ਤੇ ਚਲੋ ਮੰਨ ਗਿਆ ਓਦਾਂ।
ਮੰਨ ਗਿਆ।
ਮੰਨ ਗਿਆ ਵੀ ਭੂਆ ਨੇ ਕਿੱਥੇ ਲੈਣ ਜਾਣਾ ਹੈ।
ਹਾਂ,
ਆਹੋ, ਇਹ ਨਾ ਬਹੁਤ ਜ਼ਿਆਦਾ ਸ਼ੈਤਾਨੀ ਕਰਦਾ ਹੁੰਦਾ ਸੀ।
ਵਾਹ ਜੀ ਵਾਹ। ਹੋਰ ਕਿੰਨੇ ਕੁ ਕਿੱਸੇ ਭੂਆ ਦੱਸੀ ਜਾਣੇ ਤੂੰ ਮੇਰੇ ਹੈ?
ਹੁਣ ਮੈਂ ਸਭ ਤੇਰੀਆਂ ਸ਼ਰਾਰਤਾਂ ਦੱਸਣ ਲੱਗੀ ਆਂ। ਇੱਕ ਵਾਰ ਨਾ ਮੌਕਾ ਮਿਲਿਆ, ਸਾਰੇ ਇਕੱਠੇ ਹੋਏ, ਨਾਲੇ ਸਾਡਾ ਟਾਈਮ ਹੀ ਨਹੀਂ ਲੱਗਾ ਉਦੋਂ ਦਾ ਜਾਣ ਦਾ ਤੇ ਨਾ ਗੱਲਾਂ ਕਰਨ ਦਾ।
ਹੁਣ ਤੇ ਮੌਕਾ ਮਿਲਿਆ ਹਨਾ ਮੰਮੀ ਦੱਸਣ ਦਾ।
ਫਿਰ ਇੱਕ ਵਾਰੀ ਨਾ ਮੈਂ ਨਾ ਇਹ ਇਹ ਸਾਡੇ ਕੋਲ ਆ ਗਿਆ।
ਹਾਂ
ਫਿਰ ਇੱਕ ਵਾਰੀ ਜਦੋਂ ਆਇਆ ਨਾ, ਫਿਰ ਇਹ ਬੀਬੀ ਦੇ ਨਾਲ ਆਇਆ, ਆਪਣੀ ਚੌੜੇ ਵਾਲੀ ਦੇ ਨਾਲ, ਵੀ ਜਿੱਦਾਂ ਦਾਦੀ ਦੇ ਨਾਲ ਇਹਦਾ ਪਿਆਰ ਬੜਾ ਸੀ ਦਾਦੀ ਦੇ ਨਾਲ।
ਹਾਂ
ਆਇਆ ਤੇ ਇਹਨੂੰ ਮੈਂ ਸਿਰ ਨਵਾਲ ਦਿੱਤਾ।
ਹੂੰ।
ਸਿਰ ਨਵਾਲ ਕੇ ਤੇ ਇਹਨੂੰ ਮੈਂ ਆਖਿਆ ਲਿਆ ਤੇਰਾ ਸਿਰ ਵਾਹ ਦਾਂ। ਇਹ ਆਖੇ ਵੀ ਮੈਂ ਸਿਰ ਵਾਹੁਣਾ ਹੀ ਨੀਗਾ। ਮੈਂ ਆਖਿਆ ਵੀ ਆ ਜਾ ਥੱਲੇ ਉਤਰ, ਨਹੀਂ ਮੈਂ ਤੈਨੂੰ ਕੁੱਟਣਾ ਬੜਾ ਹੀ ਆ,
ਕਿਰਤ ਵਾਲਾ ਹਾਲ।
ਮੈਂ ਤੈਨੂੰ ਕੁੱਟਣਾ ਬੜਾ ਹੀ ਆ। ਆਖਿਆ ਵੀ ਨਹੀਂ ਆਉਣਾ। ਫਿਰ ਮੈਂ ਚੜੀ ਮਗਰ ਕੋਠੇ ਤੇ ਚੜੀ, ਫਿਰ ਮੈਂ
ਹਾਂ।
ਡੰਡਾ ਫੜਿਆ।
ਡੰਡਾ ਫੜਿਆ ਕੀ ਜੁੰਡਿਆਂ ਤੋਂ ਫੜਿਆ ਫਿਰ।
ਹਾਏ।
ਜੁੰਡਿਆਂ ਤੋਂ ਫੜ ਕੇ ਫੇਰ ਇਹਨੂੰ ਲਿਆਂਦਾ
ਅੱਛਾ।
ਹਾਂ।
ਤੇ ਫੇਰ ਇਹਨੇ ਸਿਰ ਵਾਹਿਆ।
ਆਏ ਓਏ।
ਫੇਰ ਫੇਰ ਕੀਤਾ ਇਹਨੇ, ਫੇਰ ਇਹਨਾਂ ਨੂੰ ਮੈਂ ਮੰਜੀ ਬਣਾਉਣੀ ਸੀ, ਅਗਲੇ ਪਿੰਡ ਜਾਣਾ ਸੀ ਮੰਜੀ ਉਹਨਾਂ ਬਣਾਉਣ।
ਓਏ। ਹਾਂ।
ਤੇ ਫਿਰ ਮੈਂ ਨਾ ਗਈ ਤੇ ਮੈਂ ਕਿਹਾ ਤੁਸੀਂ ਘਰ ਰਹੋ, ਨਿੱਕੇ ਨਿੱਕੇ ਸੀ ਇਹ, ਮੈਂ ਕਿਹਾ ਤੁਸੀਂ ਘਰ ਰਹੋ ਤੇ ਮੈਂ ਨਾ ਮੰਜੀ ਦੇਵਾਂ ਜਾ ਕੇ ਤੇ ਤੁਸੀਂ ਘਰ ਖੇਡਿਓ।
ਹੂੰ। ਹੂੰ।
ਇਹ ਜਦੋਂ ਮੈਂ ਘਰ ਆਈ ਤੇ ਜਿਹੜੀ ਦੂਜੀ ਮੰਜੀ ਇਹਨਾਂ ਇਹ ਵੱਢ ਛੱਡੀ।
ਇੱਕ ਭੂਆ ਵਿਚਾਰੀ ਨਹਾਉਣ ਗਈ ਤੇ ਦੂਜੀ ਆਉਂਦੇ ਵੜ ਛੜੀ।
ਨਹੀਂ, ਮੈਂ ਤੁਹਾਨੂੰ ਦੱਸਣਾ ਉਹ ਕੀ ਗੱਲ ਹੋਈ ਸੀ। ਗੱਲ ਇਦਾਂ ਹੋਈ ਸੀ ਵੀ ਭੂਆ ਨੇ ਨਾ ਮੰਜੀ ਨਵੀਂ ਬਣਾਉਣੀ ਸੀ ਤੇ ਭੂਆ ਪਤਾ ਕਰਨ ਗਈ ਕੋਈ ਬੁੱਢੀ ਆਉਂਦੀ ਹੋਣੀ ਅਗਲੇ ਪਿੰਡ,
ਹੂੰ।
ਅੱਛਾ।
ਤੇ ਪੁਰਾਣੀ ਮੰਜੀ ਭੂਆ ਕਹਿੰਦੀ ਵੀ ਘਰ ਜਾ ਕੇ ਨਾ ਉਹਦਾ ਵਾਣ ਵੂਣ ਵੱਢ ਛੜਿਓ, ਵੀ ਨਵੀਂ ਮੰਜੀ ਫਿਰ ਇਹਨੂੰ ਦੇ ਜਾਂਗੇ ਤੇ ਆਪੇ ਬਣਾ ਦੂਗੀ।
ਪੁਰਾਣੀ।
ਪੁਰਾਣੀ ਪੁਰਾਣੀ ਮਤਲਬ ਜਦੋਂ ਸਾਫ਼ ਹੋ ਜਾਏਗੀ ਵੱਢਤੀ ਤੇ ਉਹਨੇ ਸਾਫ਼ ਹੋ ਜਾਣਾ ਤਾਂ ਆਪੇ ਪਿੰਡ ਚੱਲ ਜੂਗੀ ਅਗਲੇ ਤੇ ਬਣਾ ਦੇਣਗੇ ਉਹ।
ਅੱਛਾ।
ਤੇ ਸਾਨੂੰ ਸੋਚਿਆ ਭੂਆ ਕਹਿੰਦੀ ਆ ਵੀ ਘਰ ਜਾ ਕੇ ਨਾ ਮੰਜੀ ਵੱਢ ਦੋ।
ਅੱਛਾ।
ਮੈਂ ਤੇ ਜੋਤੀ ਭੂਆ ਦੀ ਨਿੱਕੀ ਕੁੜੀ ਘਰ ਆਏ, ਦਾਤਰੀ ਲਈ ਤੇ ਨਵੀਂ ਮੰਜੀ ਵੱਢ ਛੜੀ।
ਜਦੋਂ ਮੈਂ ਘਰ ਆਈ ਆਉਂਦਿਆਂ ਨੂੰ ਮੰਜੀ ਵੱਢ ਦਿੱਤੀ।
ਮੰਮੀ ਚੰਗੀ ਫੇਰ ਗਾਲ ਵਾਈ।
ਗਾਲਾਂ ਬੜੀਆਂ, ਗਾਲਾਂ ਥੋੜੀਆਂ ਵੀ ਨਹੀਂ।
ਉਹ ਭੁਲੇਖੋ ਭੁਲੇਖੀ ਕੰਮ ਹੋ ਗਿਆ ਨਾ, ਸਾਨੂੰ ਪਤਾ ਨਹੀਂ ਲੱਗਾ ਭੂਆ ਨੇ ਪੁਰਾਣੀ ਮੰਜੀ ਵੱਢਣ ਵਾਸਤੇ ਕਿਹਾ ਕਿ ਨਵੀਂ ਮੰਜੀ ਵੱਢਣ
ਮੈਂ
ਨਵੀਂ ਵੱਢ ਲਈ।
ਵਾਸਤੇ।
ਮੈਂ ਕਿਹਾ ਇਹ ਤਿੰਨ ਮੰਜੀਆਂ ਹੋ ਗਈਆਂ ਹੁਣ, ਇੱਕ ਮੈਂ ਕਿਹਾ ਇੱਕ ਛੱਡਣ ਗਈ ਤਿੰਨ ਹੋ ਗਈਆਂ, ਤੇ ਹੁਣ ਮੈਂ ਕਰਾਂ ਕੀ?
ਸੱਚੇ ਹੀ। ਕੰਮ ਵੱਧ ਗਿਆ।
ਫਿਰ ਬੜੀਆਂ ਇਹਨਾਂ ਨੂੰ ਗਾਲਾਂ ਮੈਂ ਕੱਢੀਆਂ, ਬਹੁਤ ਜ਼ਿਆਦਾ ਗਾਲਾਂ ਕੱਢੀਆਂ।
ਹਾਂ
ਤੇ ਇਹ ਹੱਸੀ ਜਾਣ ਤੇ ਦੌੜ ਕੇ ਗਾੜੀ ਚੜ੍ਹ ਕੇ, ਜੇ ਤੇ ਮੇਰੇ ਕਾਬੂ ਆ ਜਾਂਦੇ ਫਿਰ ਚੰਗਾ ਇਹਨਾਂ ਨੂੰ ਛਿੱਤਰ ਹੋਣਾ ਸੀ। ਏਦਾਂ ਕਰਦਾ ਰਿਹਾ ਆ, ਬੜਾ ਸਤਾਉਂਦਾ।
ਮੰਮੀ, ਉਹ ਗੱਲਾਂ ਤੇ ਹੁਣ ਹੈ ਹੀ ਨਹੀਂ ਹਨਾ।
ਹੁਣ ਕਿੱਥੇ ਉਹ ਗੱਲਾਂ, ਹੁਣ ਤੇ ਆਉਂਦੇ ਹੀ ਨਹੀਂ। ਤੇ ਹੁਣ ਆਹ ਪਤਾ ਨਹੀਂ ਕਿੰਨੇ ਕੁ ਚਿਰ ਪਿੱਛੇ ਹੁਣ ਮੇਰੇ ਕੋਲ ਆਇਆ ਈ ਰੱਬ ਸਬੱਬੀ, ਉਹ ਵੀ ਪਤਾ ਨਹੀਂ ਆ ਕਿਰਨ ਖਰੇ ਲੈ ਕੇ ਆਈ, ਓਦਾਂ ਤਾਂ ਭਾਵੇਂ ਆਉਂਦਾ ਹੀ ਨਾ।
ਰੱਬ ਸਬੱਬੀ।
ਹੁਣ ਤਾਂ ਭੂਆ
ਲੋ ਨਾਨਕੇ ਜਾਂਦੇ, ਭੂਆ ਦਾ ਪਹਿਲੀ ਵਾਰੀ ਸੁਣਿਆ ਵੀ ਭੂਆ ਕੋ ਆਏ ਰਹਿਣ।
ਭੂਆ ਕੋ ਆਏ ਨੇ, ਪਰ
ਵਾਕਿਆ ਮੈਂ ਉਹ ਗੱਲ ਨਾ ਕਿਰਨ ਨੂੰ ਘਰੋਂ ਹੀ ਕਹਿਣ ਡਿਆ, ਮੈਂ ਕਿਹਾ ਵੇਖ ਲਾ ਲੋਕੀ ਭੱਜ ਕੇ ਨਾਨਕੇ ਜਾਂਦੇ ਆ ਵੀ ਨਾਨਕੇ ਜਾਣਾ ਹੈ, ਤੇ ਭੂ- ਭੂਆ ਕੋ ਕੋਈ ਵੀ ਨਹੀਂ ਜਾਂਦਾ ਹੈ। ਭੂਆ ਵਿਚਾਰੀ ਇੰਨੀ ਮਾੜੀ ਹੈ।
ਚੱਲ ਤੁਸੀਂ ਮਿਸਾਲ ਕਾਇਮ ਕਰਤੀ ਵੀ ਅਸੀਂ ਭੂਆ ਕੋ ਆਏ ਆ।
ਹਾਂ ਵੀ ਕੀ ਗੱਲ ਭੂਆ ਭੂਆ ਮਾੜੀ, ਭੂਆ ਕੋ ਨਹੀਂ ਜਾ ਸਕਦੇ ਕੋਈ?
ਭੂਆ ਭਤੀਏ ਦੇ ਆ ਗਏ ਤੇ ਭਰਾ ਮੇਰਾ ਉਹ ਵੀ ਨਹੀਂ ਆਉਂਦਾ।
ਤੇ ਭਰਾ ਦਾ ਟਾਈਮ ਚੰਗਾ ਲੱਗਣ ਡਿਆ, ਭਰਾ ਤੇ ਗੱਡੀ ਲੈ ਕੇ ਆਉਂਦਾ ਤੇ ਸਵੇਰੇ ਤੇ
ਭਰਾ ਦਾ ਡਰਾਈਵਰ ਆ,
ਡਰਾਈਵਰ ਵਿੱਚ ਭੂਆ
ਚੱਲ ਜਾਂਦਾ ਹੈ।
ਗੱਡੀ ਆ ਨੂੰ ਲਾਇਆ ਕਰੇ।
ਭੈਣ ਨੂੰ ਮਿਲ ਹੀ ਜਾਂਦਾ ਨਾ ਆਣ ਕੇ।
ਤੇ ਅਸੀਂ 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 ਭਰਾ ਦੇ ਮੁੰਡੇ ਨਹੀਂ ਹੈਗੇ ਹੈ?
ਸਿੱਧੀ ਗੱਡੀ ਭੂਆ ਇੱਥੇ ਆਉਣੀ।
ਭਰਾ ਦੇ ਮੁੰਡੇ ਤੇ ਹੈਗੇ ਆ ਤੇ ਪਰ ਭੈਣ ਦਾ ਜੀ ਕਰਦਾ ਤੇ ਭਰਾਵਾਂ ਨੂੰ ਮਿਲ ਗਏ
ਹਾਂ ਫਿਰ
ਇਹ ਤੇ ਗੱਲ ਹੈਗੀ ਆ।
ਹੈਂ, ਹਨਾ ਕਿਰਨ?
ਇੱਕ
ਅੱਜ ਕੱਲ ਵੀਡੀਓ ਕਾਲ ਚੱਲਦੀ ਆ, ਭਰਾ ਦਾ ਮੂੰਹ ਜਦੋਂ ਮਰਜ਼ੀ ਵੇਖੋ ਫੋਨ ਕਰਕੇ ਹੈ।
ਪਰ ਨਹੀਂ ਨਾ, ਜਿੰਨਾ ਚਿਰ ਭਰਾ ਨੂੰ ਮਿਲ ਗਏ ਨਾ ਠੰਡ ਨਹੀਂ ਪੈਂਦੀ।
ਹਾਂ, ਜਦੋਂ ਤੱਕ ਜੱਫੀ ਨਾ ਭਰਾ ਨਾ ਪਏ ਕਿੱਥੋਂ ਸਕੂਨ ਆਉਂਦਾ ਹੈ।
ਹੋਰ ਜਿੰਨ ਆਉਂਦਾ ਹੀ ਨਹੀਂ ਗਾ ਤੇ ਪਤਾ ਰਿਸ਼ਤਾ ਹੀ ਆ ਬਣਾ ਹੜਿਆ ਭਰਾਵਾਂ ਦਾ ਤਾਂ।
ਕੋਈ ਨੀ, ਆ ਵਲੌਗ ਵੇਖ ਲੈਣਾ ਭਰਾ ਨੇ, ਉਹਨੂੰ ਆਪੇ ਪਤਾ ਲੱਗ ਜਾਣਾ ਵੀ ਮੇਰੀ ਭੈਣ ਮਿਸ
ਹੁਣ ਭੂਆ ਜੀ ਆਉਣਗੇ ਡੈਡੀ।
ਮੇਰੀ ਭੈਣ ਵਾਵਾ ਮੇਰੇ ਤੋਂ ਉਧਰੀ ਆ।
ਕਰਨ ਡਈ ਹੈ ਮੈਨੂੰ।
ਬੜੇ ਭਰਾ ਤੇ ਗੁੱਸਾ ਬੜਾ ਚੜਦਾ ਆ। ਆਹੋ ਤੇ ਕਰੀਏ ਕੀ ਫਿਰ, ਸਾਡੀ ਪੇਸ਼ ਨਹੀਂ ਜਾਂਦੀ ਕੋਈ ਵੀ।
ਚੱਲ ਭਰਾ ਵਿਚਾਰਾ ਕੰਮ ਕਰਨ ਡਿਆ।
ਆਹੋ
ਭਰਾ ਵਿਚਾਰਾ ਕੰਮ ਕਰਦਾ, ਚੱਲ ਵਿੱਚ ਵਾਰੇ ਆਣ ਕੇ ਭੈਣ ਨੂੰ ਮਿਲਣਾ ਚਾਹੀਦਾ ਨਾ।
ਪਰ ਭੂਆ ਜੀ ਉਹ ਕਿਤੇ ਵੀ ਨਹੀਂ ਜਾਂਦੇ। ਤੁਹਾਡੇ ਕੋਲ ਨਹੀਂ ਆਉਂਦੇ।
ਜਾਂਦੇ ਤੇ ਨਹੀਂ ਪਰ
ਉਹਨੇ ਆਪਣੇ ਨੌ ਪੁੱਤ ਭੇਜਦੇ ਆ, ਇੰਨਾ ਹੀ ਬੜਾ ਵੀ ਤੁਸੀਂ ਭੂਆ ਕੋ ਹੋ ਗਿਆ ਉਹ।
ਚੱਲ ਇੰਨਾ ਹੀ ਬੜਾ ਚਾਅ ਆਇਆ ਮੈਨੂੰ ਵੀ ਚੱਲ ਇਹ ਤਾਂ ਆ ਹੀ ਗਏ ਆ ਨਾ, ਚਲੋ
ਹਾਂ।
ਆਹ ਵੀ ਜਾਓ ਤੁਸੀਂ ਮਿਲ ਕੇ।
ਇਹਨਾਂ ਤਾਂ ਲੱਗਾ ਕਿ ਮੇਰੀ ਸਾਡੀ ਭੂਆ ਆ, ਹੈਂ ਇਹ ਤਾਂ ਆਣ ਕੇ ਮਿਲਣ ਡਏ ਆ ਨਾ, ਹੁਣ ਤਾਂ ਠੰਡ ਪੈ ਗਈ ਆ।
ਹਾਂ।
ਉਹ ਵੀ
ਤੇ ਮੰਮੀ ਇਹ ਕੀ ਅਹ, ਗੰਢਿਆਂ ਵਾਲੀਆਂ ਰੋਟੀਆਂ ਵਾ?
ਮੈਂ ਆਖਿਆ ਵੀ ਨਵ ਨੂੰ ਪਸੰਦ ਬੜੀਆਂ ਗੰਢਿਆਂ ਵਾਲੀਆਂ, ਤੇ ਚੱਲ ਮੈਂ ਕਿਹਾ ਗੰਢਿਆਂ ਵਾਲੀ ਖਵਾਲ ਦੇਣੀ ਇਹਨਾਂ ਨੂੰ।
ਦਹੀਂ ਕਿੱਥੇ ਭੂਆ? ਮੈਨੂੰ ਫੇਰ ਚੇਤਾ ਕਰਾਤਾ ਤੂੰ। ਦਹੀਂ ਦਹੀਂ
ਆਹ ਦਹੀਂ ਆਂਦਾ, ਦਹੀਂ ਹੈਗਾ ਵਾ।
ਦਹੀਂ ਮੈਂ ਪਹਿਲਾਂ ਹੀ, ਹਾਂ ਦਹੀਂ ਪਹਿਲਾਂ ਹੀ ਮੈਂ ਰੱਖਿਆ ਸੀ,
ਅੱਜ ਹੈਗਾ ਆ?
ਅੱਜ ਭੂਆ ਨੇ ਪਹਿਲਾਂ ਦਹੀਂ ਲਿਆ ਕੇ ਰੱਖਿਆ ਵਾ।
ਅੱਜ ਪਹਿਲਾਂ ਰੱਖਿਆ ਸੀ।
ਅੱਛਾ, ਐਰਕਾ ਦਹੀਂ ਆ ਗਿਆ।
ਮੈਂ ਮੇਰੇ ਭਤੀਜੇ ਇੰਨਾ ਪਸੰਦ ਬੜੀਆਂ ਚੀਜ਼ਾਂ।
ਮੈਂ ਕਿਤੇ ਇਤਿਹਾਸ ਰਿਪੀਟ ਨਾ ਹੋ ਜੇ।
ਆਏ ਅਜੇ ਮੈਨੂੰ ਨਾ ਲਿਆ ਕੇ ਨਾ ਹੁਣ ਭਾਈ ਆਇਆ ਤੇ ਪਹਿਲਾਂ ਹੀ ਬਤਾਊਂ ਰੱਖ ਦੇਣੇ ਆ,
ਫੇਰ ਆ ਕੇ ਮੈਂ ਦਹੀਂ ਖਾਣਾ। ਹਾਂ, ਇਹ ਬਤਾਊਂ ਹੀ ਖਵਾਉਣੇ ਆ, ਭਾਵੇਂ ਨਹੀਂ ਪਸੰਦ ਤਾਂ ਵੀ ਖਾਣੇ ਬਤਾਊਂ।
ਤਾਂ ਹੀ ਖਾਣੇ ਆ। ਫੇਰ ਮੈਨੂੰ ਆ- ਕੰਮ ਮੇਰਾ ਬੜਾ ਕਰਾਉਂਦਾ ਹੁੰਦਾ ਸੀ।
ਹਾਂ, ਚੱਲ ਹਾਂ, ਕੰਮ ਕਰਾ ਜਿੰਨਾ ਚਿਰ ਹੁੰਦਾ।
ਹਾਂ, ਨਿੱਕਾ ਹੁੰਦਾ ਆਂਦਾ ਵੀ ਆ ਭੂਆ ਤੂੰ ਨਾ ਫਲੈਸ਼ ਖਲਾਰਾ ਬੜਾ ਪਾਇਆ।
ਫਲੱਸ਼ਾਂ ਸਾਫ਼ ਕਰਨੀਆਂ।
ਮੈਂ ਲਿਆ ਫਲੈਸ਼ ਸਾਫ਼ ਕਰਨਾ ਆ।
ਕਿਉਂ ਕਾਰਨਾਮੇ ਭੂਆ ਦੱਸੀ ਜਾਨੀ ਹੈ ਜ਼ਿਆਦਾ ਖਤਰਨਾਕ।
ਭੂਆ ਜੀ, ਹੁਣ ਫੜਾਵਾਂ ਫਲੈਸ਼ ਵਾਲਾ ਉਹ ਬੁਰਸ਼ ਇਹਨੂੰ?
ਹੁਣ
ਹੁਣ ਹੁਣ ਤਾਂ ਆਖੇ ਨਹੀਂ ਲੱਗਦਾ, ਹੁਣ ਆਖੇ ਨਹੀਂ ਲੱਗਦਾ।
ਹੁਣ ਵੇਖਿਓ।
ਹੁਣ ਮੈਨੂੰ ਆਨੀ ਆ ਪਿਆ ਕੰਮ ਕਰ, ਆ ਕੰਮ ਕਰ, ਕਰਦਾ ਕਿਤੇ ਇਹਨੂੰ ਸ਼ਰਮ ਆਉਂਦੀ ਹੁਣ ਵੱਡਾ ਹੋ ਗਿਆ ਤੇ ਹੁਣ ਨਹੀਂ ਕਰਦਾ।
ਨਹੀਂ, ਘਰ ਮੈਂ ਕਰਾ ਲੈਂਦਾ ਹੁੰਨਾ।
ਘਰ ਕਰਾ ਲੈਣਾ।
ਅਜੇ ਵੀ
ਘਰ ਦੱਸਾਂ ਕੀ ਹਿਸਾਬ ਕਿਤਾਬ ਆ?
ਹਾਂ,
ਜੇ ਕੋਈ ਕੰਮ ਮੇਰੇ ਅਕੋਰਡਿੰਗ ਨਾ ਨਾ ਹੋਏ, ਜੇ ਮੈਨੂੰ ਪਸੰਦ ਨਾ ਨਾ ਆਏ, ਫਿਰ ਮੈਂ ਆਪ ਕਰ ਲੈਣਾ।
ਫਿਰ ਆਪ ਕਰ ਲੈਣਾ।
ਅੱਛਾ ਅੱਛਾ ਠੀਕ ਹੈ।
ਇਹ ਪਤਾ ਨਹੀਂ ਮੇਰੀ ਆਦਤ ਬਣੀ ਆ ਇਦਾਂ ਦੀ। ਜੇ ਸਮਝ ਲੈ ਕਿ ਕੋਈ ਮੇਰੇ ਸਾਹਮਣੇ ਕੰਮ ਕਰਨ ਡਿਆ, ਕੋਈ ਸਹੀ ਤਰੀਕੇ ਨਾਲ ਨਹੀਂ ਨਾ ਕਰਨ ਡਿਆ, ਮੈਨੂੰ ਸਕੂਨ ਨਹੀਂ ਮਿਲਦਾ, ਮੇਰੇ ਦਿਲ 'ਚ ਖੋਹ ਪਈ ਜਾਂਦੀ ਆ ਵੀ ਇਹ ਕੰਮ ਸਹੀ ਨਹੀਂ ਹੋਣ ਡਿਆ।
ਅੱਛਾ,
ਮੇਰਾ ਕੰਮ ਪਸੰਦ ਨਹੀਂ ਆਉਂਦਾ ਨਾ।
ਸਹੀ ਨਹੀਂ ਆ ਪਸੰਦ।
ਮੈਂ ਕਿਰਨ ਨਾ ਜ਼ਿਆਦਾ ਸਹੀ ਤਰੀਕੇ ਨਾਲ ਨਹੀਂ ਕਰਦੀ, ਫਿਰ ਮੇਰੇ ਕੋਲ ਆਪ ਫੜ ਲੈਂਦਾ।
ਮੇਰਾ ਕੰਮ ਪਸੰਦ
ਕਈ ਵਾਰ ਤੇ ਮੈਂ ਮਾਂਜਾ ਵੀ ਆਪ ਫੜ ਲੈਂਦਾ।
ਅੱਛਾ, ਝਾੜੂ ਵੀ ਆਪਕਾ ਫੇਰਨ ਡਿਆ ਪਈਆਂ।
ਇਹ ਪਿੱਛੋਂ ਨਾ ਕਈ ਵਾਰ ਵਿੱਚੋਂ ਥੋੜੇ ਥੋੜੇ ਕਣ ਜੇ ਛੱਡੀ ਜਾਂਦੀ ਹੁੰਦੀ ਆ, ਉਹ ਝਾੜੂ ਕੋਈ ਰਹਿ ਹੀ ਜਾਂਦੇ ਕੂੜੇ ਕਾੜੇ ਦੇ।
ਅੱਛਾ ਅੱਛਾ, ਇਹਨੂੰ ਤੈਨੂੰ
ਹਾਂ,
ਤੇ ਮੈਂ ਮੈਨੂੰ ਉਹ ਚੀਜ਼ ਨਹੀਂ ਪਸੰਦ ਆ ਵੀ ਜੇ ਲਾਉਣਾ ਝਾੜੂ ਲਾਉਣਾ ਤੇ ਬਿਲਕੁਲ ਸਾਫ਼ ਹੁੰਦਾ ਜਾਏ ਕੰਮ, ਹੈ ਕਿ ਨਹੀਂ?
ਪਸੰਦ ਨਹੀਂ ਆਉਂਦਾ। ਅੱਛ ਤੇ ਹੁਣ ਭੂਆ ਦੇ ਫੇਰ ਦੇਣਾ ਸੀ ਸਵੇਰ ਦਾ।
ਭੂਆ ਦੀਆਂ ਦੋ ਕੁੜੀਆਂ ਆਈਆਂ, ਤੀਜੀ ਭੂਆ ਦੀ ਨੂੰਹ ਆਈ ਇੱਥੇ, ਤੇ ਜੇ ਅਜੇ ਵੀ ਮੈਂ ਝਾੜੂ ਫੇਰਨਾ ਤੇ ਤੁਹਾਡਾ ਕੀ ਫਾਇਦਾ?
ਨਹੀਂ ਨਾ ਤੈਨੂੰ ਪਸ- ਤੈਨੂੰ ਪਸੰਦ ਨਹੀਂ ਨਾ ਹੈਗਾ ਫੇਰਿਆ।
ਨਵ ਰੋਟੀਆਂ ਲਾ ਲੈਣਾ।
ਰੋਟੀਆਂ ਉਦੋਂ ਪੁੱਛ ਕਿਰਨ ਨੂੰ ਲਵਾਈਆਂ ਕਿ ਨਾਲ ਉਹਦੇ।
ਵਧੀਆ ਲਵਾਈਆਂ ਈ।
ਅੱਛਾ, ਲਵਾਈਆਂ ਈ।
ਗੋਲ ਨਹੀਂ ਹੁੰਦੀ ਰੋਟੀ।
ਗੋਲ ਨਹੀਂ ਬਸ ਹੁੰਦੀ ਹੈਗੀ, ਬਾਕੀ ਸਾਰਾ ਕੰਮ।
ਚੱਲ ਕੋਈ ਨੀ, ਢਿੱਡ 'ਚ ਜਾਣੀ, ਬੁਰਕੀਆਂ ਨਾਲ ਹੀ ਜਾਣੀ ਆ।
ਉਹ ਗੋਲ
ਹਾਂ, ਬਸ ਗੋਲ ਨਹੀਂ ਹੁੰਦੀ, ਬਾਕੀ ਸਾਰੇ ਕੰਮ ਹੋ ਜਾਂਦੇ ਆ।
ਇੱਕ ਵਾਰ ਨਾ ਪਿੰਡ ਗਈ ਤੇ ਇਹ ਨਾ ਇਹ ਨਿੱਕਾ ਜਿਹਾ ਉਦੋਂ ਵੀ ਨਿ- ਛੋਟਾ ਹੀ ਅਜੇ।
ਉਹ ਆਟਾ ਖਾਈ ਜਾਂਦੀ ਆ।
ਆ ਵੀ ਆਟਾ।
ਆਹ ਤੇ ਇਹ ਨਾ ਕੀਤਾ, ਮੈਂ ਆਖਿਆ ਬੀਬੀ ਦੀ ਮੰਜੀ ਤੇ ਬੀਬੀ ਨਾਲ ਮੈਂ ਅੱਜ ਸੌਣਾ ਆ।
ਹਾਂ
ਮੈਂ ਆਖਿਆ ਬੀਬੀ ਨਾਲ ਸੌਣਾ। ਇਹ ਆਂਦਾ ਵੀ ਤੈਨੂੰ ਬੀਬੀ ਨਾਲ ਨਹੀਂ ਸੌਣ ਦੇਣਾ ਭੂਆ। ਚੜ ਕੇ ਪੌੜੀ ਤੇ ਬਹਿ ਗਿਆ। ਆਖਿਆ ਵੀ ਜਿੰਨ ਚਿਰ ਮੰਜੀ ਨਾ ਨਾ ਛੱਡੇਂਗੀ ਓਨਾ ਚਿਰ ਮੈਂ ਸੌਣਾ ਹੀ ਨਹੀਂਗਾ।
ਹੈਂ,
ਇਹ ਭੂਆ ਵਾਹਵਾ ਪੁਰਾਣੀ ਗੱਲ ਆ ਹਨਾ, ਉਦੋਂ ਇਕੱਠੇ ਰਹਿੰਦੇ ਰਹੇ ਆ ਮੇਰੇ ਖਿਆਲ ਚ, ਇਕੱਠੇ ਸੀ ਨਾ ਉਦੋਂ
ਪੁਰਾਣੀ ਗੱਲ ਹੈ ਕਿ ਇਕੱਠੇ ਸੀਗੇ ਉਦੋਂ, ਇਕੱਠੇ ਰਹਿੰਦੇ ਸੀ,
ਸਾਂਝਾ ਪਰਿਵਾਰ ਹੀ।
ਸਾਂਝੇ ਤਿੰਨੇ ਇਕੱਠੇ ਰਹਿੰਦੇ ਰਹੇ ਹਾਂ ਉਦੋਂ।
ਸਾਂਝਾ ਪਰਿਵਾਰ ਸੀ, ਇਕੱਠੇ ਰਹਿੰਦੇ ਰਹੇ। ਮੰਜੀ ਡਾਈ ਇੱਥੇ ਤੇ ਆਖੇ ਵੀ ਨ- ਜਿੰਨਾ ਚਿਰ ਭੂਆ ਤੂੰ ਮੰਜੀ ਤੇ ਉੱਠੇਗੀ ਮੈਂ ਸੌਣਾ ਹੀ ਨਹੀਂਗਾ।
ਹਾਂ,
ਹਾਏ,
ਕੰਧ ਤੇ ਬੈਠ ਉੱਤੇ ਬੈਠਾ ਰਿਹਾ ਪੌੜੀ ਚੜ੍ਹ ਕੇ।
ਹੈਂ,
ਕਿ ਦਾਦੀ ਮੇਰੀ ਆ।
ਦਾਦੀ ਮੇਰੀ ਆ ਤੇ ਮੇਰੀ ਦਾਦੀ ਦੀ ਮੰਜੀ ਆ।
ਦਾਦੀ ਨਾਲ ਬੜਾ ਪਿਆਰ ਹੁੰਦਾ ਸੀ।
ਬੜਾ ਪਿਆਰ ਸੀ ਇਹਦਾ ਆਸ
ਹੂੰ, ਦਾਦੀ ਨਾਲ, ਚਾਚੇ ਨਾਲ।
ਦਾਦੀ ਨਾਲ ਤੇ ਜ਼ਿਆਦਾ ਮੈਂ ਦੀ ਬੀਬੀ ਨਾਲ ਹੀ ਰਹਿੰਦਾ ਰਿਹਾ।
ਬੀਬੀ ਨਾਲ ਜਿੱਥੇ ਜਾਣਾ ਇਹਨੇ ਬੀਬੀ ਦੇ ਨਾਲ ਜਿੱਥੇ ਜ- ਦਾਦੀ ਨਾਲ ਹੀ ਦਾਦੀ ਨਾਲ ਹੀ ਆਉਂਦਾ ਹੁੰਦਾ ਸੀ।
ਹੂੰ, ਤੇ ਭੂਆ ਪਿੰਡ ਮੈਂ ਆਉਂਦਾ ਰਿਹਾ ਤੇ ਦਾਦੀ ਨਾਲ ਹੀ ਆਉਂਦਾ ਰਿਹਾ, ਬੀਬੀ ਨਾਲ ਹੀ ਆਉਣਾ ਜਦੋਂ ਆਉਣਾ।
ਸਿੱਧਾ ਹੀ ਆ ਜਾਣਾ।
ਉਹ ਪਰਲੇ ਅੱਡੇ ਦੇ ਉੱਤੇ ਬੱਸ ਆਉਂਦੀ ਹੁੰਦੀ, ਪਹਿਲਾਂ ਇੱਧਰ ਆਉਂਦੀ ਹੁੰਦੀ ਸੀ, ਫਿਰ ਇੱਧਰ ਆਉਣ ਲੱਗ ਪਈ ਸੀ ਹਨਾ।
ਹਾਂ, ਉੱਥੇ ਆਣ ਕੇ ਤੈਨੂੰ
ਨਹੀਂ, ਆਹ ਘਰ ਆ ਨਾ ਦੂਜੀ ਭੂਆ ਦਾ ਜਿਹੜਾ ਹੁੰਦਾ ਸੀ, ਇਹਨੇ ਸਿੱਧੇ ਹੀ ਆਣੂ ਆ ਜਾਣਾ। ਅੱਛਾ। ਉੱਥੇ ਨੀ ਸਟਾਪ ਨੀ ਸਟਾਪ ਨੀ ਕਰਨਾ।
ਉਹ ਸਾਹਮਣੇ ਘਰ ਹੈਗਾ ਆ ਦੂਜੀ ਭੂਆ ਦਾ,
ਐ ਸਿੱਧਾ ਹੀ ਆਪਣਾ ਬੈਗ ਫੜਿਆ ਹੋਣਾ ਤੇ ਸਿੱਧਾ ਹੀ ਉਹਨਾਂ ਆਵਾਜ਼ ਮਾਰਦੇ ਆ ਵੇ ਨਾਵ ਨਾਵ ਨਾਵ, ਉਹਨਾਂ ਨੇ ਸਿੱਧਾ ਹੀ ਐ ਨੂੰ ਭੱਜ ਜਾਣਾ।
ਉਹ ਘਰ ਥਾਣੀ ਆਪਾਂ ਆਉਂਦੇ ਹੁੰਦੇ ਹਾਂ ਲੰਘ ਕੇ,
ਆ ਭੂਆ ਦਾ ਜ਼ਿਆਦਾ ਪਿਆਰ।
ਹਾਂਜੀ,
ਤੇ ਉਹ ਤੋਂ ਸਿੱਧੇ ਹੀ ਆਪਾਂ ਇੱਧਰ
ਇਸ ਮੈਨੂੰ ਸਤਾਉਣਾ
ਕੀ
ਨੂੰ
ਜੀ ਪਤਾ
ਲੈਣਾ?
ਭੱਜ ਆਉਂਦੇ ਰਹੇ ਹਾਂ।
ਚੱਪਲ ਲੈਣੀ?
ਤੇ ਫਿਰ
ਤੇ ਉਹ ਭੂਆ ਹੁਣ ਚਲ ਗਈ ਆ ਕੈਨੇਡਾ, ਤਾਂ ਕਰਕੇ ਉਹਨਾਂ ਦਾ ਘਰ ਹੁਣ ਬੰਦ ਆ, ਤੇ ਤਾਂ ਕਰਕੇ ਇੱਧਰ ਹੁਣ ਰੌਣਕਾਂ ਲੱਗੀਆਂ ਸਾਰੀਆਂ ਹੀ।
ਕੋਈ ਨੀ।
ਹੁਣ ਇਕੱਠੇ ਜੀ ਸਾਰੇ ਹੋਏ ਆ ਨਾ ਹੁਣ।
ਹਾਂ।
ਹੁਣ ਤੇ ਨਾ ਪਤਲਾ ਹੋ ਗਿਆ ਵਾ, ਪਹਿਲਾਂ ਮੋਟਾ ਹੁੰਦਾ ਸੀ।
ਪਹਿਲਾਂ ਬੜਾ ਸਰੀਰ ਦਾ ਮੋਟਾ ਸੀ, ਹੁਣ ਤਾਂ ਅੱਧਾ ਵੀ ਨਹੀਂ ਰਹਿ ਗਿਆ। ਹੁਣ ਤੇ ਬ- ਸਰੀਰ ਦਾ, ਪਹਿਲਾਂ ਤਾਂ ਸਰੀਰ ਚੰਗਾ ਭਾਰਾ, ਵੱਟ ਪੈਂਦੇ ਢਿੱਡ ਵਿੱਚ।
ਮਾਮ ਮਾਮੇ ਨੇ ਦੀ ਦੌੜ ਲਵਾਉਣੀ ਲੈ ਵੀ ਆਪ ਸਾਈਕਲ ਤੇ ਹੋਣਾ, ਨਵ ਨੂੰ ਭਜਾਈ ਫਿਰਨਾ, ਕਹਿੰਦਾ ਚੱਲ ਇੱਥੋਂ ਤੱਕ ਦੌੜ ਲਾ।
ਬੜਾ ਨਾ ਚੌ- ਪਿੰਡ ਬਹੁਤ ਰੌਣਕ ਹੁੰਦੀ ਰਹੀ ਆ, ਹੁਣ ਤਾਂ ਉਹ ਜਿਹੀਆਂ ਗੱਲਾਂ ਹੀ ਨਹੀਂ ਰਹਿ ਗਈਆਂ।
ਮੰਮੀ, ਉਹ ਜਿਹੜੀ ਗੱਲ ਜਿਹੜਾ ਬੀਬੀ ਨੂੰ ਇਹ ਸਤਾਉਂਦਾ ਸੀ ਦਾਦੀ ਆਪਣੀ ਵੀ ਉਹ ਅਹ, ਟਾਹਲੀ ਤੇ ਕੀ ਆ? ਕੀ ਆ ਇਹ?
ਆਹੋ, ਘੜੀ ਮੁੜੀ ਪੁੱਛੇ ਵੀ ਬੀਬੀ ਟਾਹਲੀ ਦਾ ਕੀ ਆ? ਆਖੇ ਕਾਂ।
ਹੈਂ।
ਆਖੇ ਵੀ ਨਹੀਂ ਬੀਬੀ ਦੱਸ ਟਾਹਲੀ ਦਾ ਕੀ ਆ? ਤਿੰਨ ਵਾਰੀ ਇਹਨੇ ਆਖਿਆ, ਉਹਨੇ ਆਖਿਆ ਕਾਂ, ਤੇ ਫੇਰ ਆਂਦਾ ਬੀਬੀ ਟਾਹਲੀ ਦਾ ਕੀ ਆ? ਆਂਦੀ ਤੇਰਾ ਪਿਓ ਬੈਠਾ ਟਾਹਲੀ ਤੇ।
ਆਹੋ, ਤੇ ਸੱਤ ਕਿਉਂ ਦਿੰਦੇ?
ਜਦੋਂ ਬੀਬੀ ਗੁੱਸੇ 'ਚ ਆ ਗਈ ਪੂਰੀ
ਬੀਬੀ ਗੁੱਸੇ 'ਚ ਆ ਗਈ ਫਿਰ ਕੇ।
ਬੀਬੀ ਨੇ ਆ ਗਿਆ ਤੇ ਪਿਓ ਬੈਠਾ ਹੀ ਆ।
ਟਰਾਲੀ ਤੇ।
ਟਰਾਲੀ ਤੇ ਨਹੀਂ, ਟਾਹਲੀ ਤੇ।
ਟਾਹਲੀ ਤੇ।
ਟਰਾਲੀ ਤੇ ਸਹੀ, ਟਰਾਲੀ ਤੇ ਸਹੀ, ਟਰਾ- ਟਰਾਲੀ ਤੇ ਸਹੀ।
ਤੇ ਤੂੰ ਟਰਾਲੀ ਜੇ ਤੇ।
ਤੇ ਫੇਰ ਭੂਆ?
ਫੇਰ ਕੀ, ਫੇਰ ਮੁੜ ਕੇ ਬੜਾ ਇਹ ਵੀ ਮੈਨੂੰ ਇੰਨੀ ਗੱਲ ਆਖੀ ਆ, ਬੜਾ ਗੁੱਸੇ ਵਿੱਚ। ਬੀਬੀ ਨੇ ਮੈਨੂੰ ਸਤਾਈ ਜਾਂਦਾ, ਤੂੰ ਹਟਦਾ ਹੀ ਨਹੀਂ ਹਰਕਤਾਂ ਕਰਨ ਨੂੰ। ਤੇ ਇਹ ਬੜੀਆਂ ਬੜੀਆਂ ਗੱਲਾਂ ਬਚਪਨ ਦੀਆਂ।
ਬੜੀਆਂ ਬਚਪਨ ਦੀਆਂ ਗੱਲਾਂ ਕੇ।
ਸੋ ਇਹ ਗੱਲਾਂ ਬਾਤਾਂ ਵੇਖ ਲਓ, ਕਿੰਨਾ ਰੌਣਕ ਲੱਗੀ ਕਿੰਨੀ ਹੈ ਕਿਰਨ।
ਤੇ
ਚੁੱਲ੍ਹੇ ਤੇ ਬਹਿਣਾ ਸੀ ਅੱਜ ਤੇ ਪੁਰਾਣੇ ਇਤਿਹਾਸ ਫੋਲੇ ਜਾਣੇ ਸੀ ਹੈ।
ਹੋਰ ਮੈਨੂੰ ਭੂਆ ਸੁਣਾਉਣ ਡਈ ਸੀ ਹੌਲੀ ਹੌਲੀ, ਮੈਂ ਕਿਹਾ ਕਿਉਂ ਨਾ ਆਪਾਂ ਇਹਦਾ ਵਲੌਗ ਹੀ ਬਣਾ ਲਈਏ।
ਹਾਂ, ਸਹੀ ਗੱਲ ਹੈ।
ਮੈਂ ਕਿਰਨਾ ਤੇਰੀਆਂ ਪਿਛਲੀਆਂ ਜਿਹੜੀਆਂ ਦੀਆਂ ਹਰਕਤਾਂ ਨੱਬੇ ਦੀਆਂ ਦੱਸਾਂ ਮੈਂ ਤਾਂ ਕਰਕੇ।
ਬੁਆ, ਇੱਕ ਨਾ ਵਿਆਹ ਵਾਲਾ ਕਿੱਸਾ ਡੈਡੀ ਦਾ, ਉਹ ਵੱਖਰਾ ਵਲੋਗ ਬਣਾਵਾਂਗੇ।
ਓਹੋ ਮੈਂ।
ਜੇ ਡੁੰਮ ਨਾ ਸੁਣਾ।
ਆ ਉਹ ਪਹਿਲਾਂ ਦੱਸੀ ਜਾਨੀ, ਉਹ ਵੱਖਰਾ ਵਲੋਗ ਬਣਾਵਾਂਗੇ ਨਾ, ਉਹ ਪੂਰਾ ਫਿਰ ਵਿਆਹ ਵਾਲਾ ਹੀ ਬਣਾਵਾਂਗੇ ਵੀ ਡੈਡੀ ਦੇ
ਅੱਛਾ ਅੱਛਾ,
ਹਾਂ
ਵਿਆਹ ਦੇ ਵਿੱਚ ਕੀ ਹਰਕਤ ਹੋਈ ਤੇ ਕੀ ਕੰਮ ਬਣਿਆ ਸੀ ਹਨਾ।
ਹਾਂ ਆਹੋ, ਉਹ ਫੇਰ ਦੱਸਾਂਗੇ ਗਾੜੀ।
ਹਾਂਜੀ, ਆਟਾ ਨਹੀਂ ਖਾਣਾ, ਆਟਾ ਨਹੀਂ ਖਾਣਾ।
ਤੇ ਇਹ ਆ ਜੀ ਸਾਰੀ ਗੱਲਬਾਤ। ਨਹੀਂ ਤੈਨੂੰ ਥਾਲੀ ਨਹੀਂ ਲੱਭੀ, ਹੱਥ 'ਚ ਹੀ ਫੜ ਲਈ ਆ ਰੋਟੀ ਤੂੰ ਹੈ।
ਹੱਥ ਤੇ ਮਜ਼ਾ ਆਉਂਦਾ ਖਾਣ ਦਾ, ਥਾਲੀ ਵਿੱਚ ਨਹੀਂ ਤਾਂ ਭੁੱਖ ਹੀ ਬੜੀ ਲੱਗੀ ਤੇ।
ਭੁੱਖ ਲੱਗੀ ਆ, ਉਹ ਵੈਸੇ ਹੀ ਪਰੌਂਠੀਆਂ ਲਾਦੀਆਂ ਹੁੰਦੇ, ਭੁੱਖ ਬਦੋ ਬਦੀ ਲੱਗ ਜਾਂਦੀ ਆ ਲਾਗੇ।
ਗਰਮ ਗਰਮ ਪਰੌਂਠੀਆਂ ਖਾਂਦੇ।
ਹਾਂਜੀ, ਆਇਓ।
ਹਾਂ, ਤੇ ਇਹ ਗੱਲਬਾਤ ਆ। ਤੇ ਬਾਕੀ ਸਾਰੇ ਜਾਣੇ ਕਮੈਂਟ ਕਰਕੇ ਪੁੱਛਣ ਡੇ ਸੀ ਵੀ ਤੁਸੀਂ ਭੂਆ ਪਿੰਡ ਆਪਣੀ ਆਏ ਜੇ, ਤੁਹਾਡੀ ਭੂਆ ਦਾ ਪਿੰਡ ਕਿਹੜਾ ਆ? ਤੇ ਆਪਣੀ ਭੂਆ ਦਾ ਪਿੰਡ ਹੈਗਾ ਜੀ ਖਾਨ ਪਿਆਰਾ, ਪੱਤੀ ਹਵੇਲੀਆਂ ਖਾਨ ਪਿਆਰਾ, ਇਹ ਪੈ ਜਾਂਦੇ ਸੇਖਵਾਂ ਲਾਗੇ ਤੇ ਫਜੂਲਾ ਚੱਕ ਪਿੰਡ ਲਾਗੇ ਫੇਮਸ ਆ।
ਗਮ ਮੈਨੂੰ ਨਹੀਂ ਪਤੀ ਮੇਰੀ।
ਤੇ ਹੋਰ ਕਿਹੜਾ ਇਲਾਕਾ ਇੱਥੇ ਲਾਗੇ?
ਜ਼ਫਰਵਾਲ ਦਾਣਿਆਂ ਵਾਲ।
ਜੱਫਰਵਾਲ, ਦਾਣਿਆਂਵਾਲ। ਤੇ ਜਿਹੜੇ ਇੱਧਰ ਦੇ ਲੋਕੀ ਆਡੀਅੰਸ ਆਪਣੀ ਜਿਹੜੀ ਜੁੜੀ ਆ, ਉਹਨਾਂ ਨੂੰ ਤੇ ਪਤਾ ਹੀ ਹੋਣਾ ਵੀ ਕਿੱਥੇ ਹੈਗੇ ਆ। ਤੇ ਜੇ ਕਿਸੇ ਨੇ ਮਿਲਣਾ ਹੋਏ ਤੇ ਘਰ ਆਣ ਕੇ ਸਾਨੂੰ ਮਿਲ ਸਕਦਾ ਇੱਥੇ। ਕਮੈਂਟ ਕਰ ਦਿਓ ਜੇ ਕਿਸੇ ਨੇ ਆਉਣਾ ਹੋਏਗਾ ਤਾਂ ਅਸੀਂ ਰਿਪਲਾਈ ਕਰ ਦਾਂਗੇ ਤੁਹਾਡੇ ਕਮੈਂਟਾਂ ਦਾ। ਤੇ ਚਲੋ ਠੀਕ ਹੈ ਜੀ, ਗੱਲਾਂ ਬਾਤਾਂ ਬਥੇਰੀਆਂ ਵੱਜ ਗਈਆਂ ਤੇ ਰੋਟੀ ਪਾਣੀ ਹੁਣ ਖਵਾਲ ਦੋ ਕਰਨਗੇ, ਗੱਲਾਂ ਹੀ ਸੁਣਾਉਣੀਆਂ ਅੱਜ ਮੇਰੀਆਂ ਹੈ।
ਖਾਓ ਆ ਗਏ।
ਏਦਾਂ ਹੀ ਆ ਜੀ ਇੱਥੇ। ਠੀਕ ਹੈ, ਠੀਕ ਹੈ ਜੀ, ਕਰਦੇ ਆ ਵਲੌਗ ਦਾ ਇੱਥੇ ਹੀ ਇੱਥੇ ਹੀ ਐਂਡ, ਜਲਦੀ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਓਕੇ ਜੀ, ਬਾਏ ਬਾਏ ਸਾਰਿਆਂ ਨੂੰ।
ਬਾਏ ਬਾਏ।